ਪਾਉਣ ਵਾਲਾ ਫਸਲ ਤੇ ਆਸਾਂ ਹੁੰਦੀਆਂ ਫਸਲਾਂ ਮਰ ਗਈਆਂ ਉੱਥੇ ਉਹਨਾਂ ਨੂੰ ਮੁਆਵਜ਼ਾ ਦੇ ਦਿਓ ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ ਦੇਖੋ ਜੀ ਆਪਾਂ ਤੁਹਾਡੇ ਨਾਲ ਆ ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ ਪੂਰੀ ਇੰਡਸਟਰੀ ਸਾਡੇ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ ਹੁਣ ਵੀ ਤੁਹਾਡੇ ਨਾਲ ਆ ਤੁਹਾਡੀ ਆਵਾਜ਼ ਬਣ ਕੇ ਉੱਥੇ ਗੂੰਜੂਗਾ ਬਾਕੀ ਜਿਹੜੀਆਂ ਥੋੜੀਆਂ ਮੰਗਾ ਮੈਂ ਮਾਨ ਸਾਹਿਬ ਦੇ ਧਿਆਨ ਚ ਪਹਿਲਾਂ ਵੀ ਲੈਂਦੀਆਂ ਤੇ ਗੋਰਾ ਫੇਰ ਲੈਂਦਾ ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ ਥੋੜੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ ਤੇ ਜੋ ਦਿਲ ਖੋਲ ਕੇ ਤੁਸੀਂ ਕਬਦੀਆਂ ਮੰਗਾ ਰੱਖਣੀਆਂ ਉਹ ਰੱਖ ਦਿਓ ਆਪੇ ਹੋਗਾ ਨਹੀਂ ਮੰਗਾ ਸੋਨੂੰ ਰੱਖਤੀਆਂ ਨਹੀਂ ਮਾਫ਼ ਜਾ ਤੁਸੀਂ ਕਰੋ ਹੁਣ ਮਾਨ ਸਾਹਿਬ ਮਾਨ ਸਾਹਿਬ ਤਾਂ ਇਹ ਵੀ ਆਦੀ ਹੁੰਦੀ ਸੀ ਮਾਨ ਸਾਹਿਬ ਨਹਰਾ ਲਾਉਂਦੇ ਐ ਭਗਤ ਸਿੰਘ ਦੇ ਰਾਹ ਤੇ ਚੱਲਿਆ ਬਹੁਤ ਵਧੀਆ ਗੱਲ ਆ ਚੱਲਣਾ ਚਾਹੀਦਾ ਮਾਨ ਸਾਹਿਬ ਨਾਰਾ ਲਾਉਂਦੇ ਆ ਪੂਰਾ ਨਹੀਂ ਲਾਉਂਦੇ ਭਗਤ ਸਿੰਘ ਦਾ ਉਹ ਕਹਿੰਦੇ ਆ ਇਨਕਲਾਬ ਜਿੰਦਾਬਾਦ ਮਾਨ ਸਾਹਿਬ ਨੂੰ ਕਹੋ ਦੂਜਾ ਨਾਰਾ ਵੀ ਲਾਇਆ ਕਰੋ ਸਾਮਰਾਜਵਾਦ ਮੁਰਦਾਬਾਦ ਜਾਂ ਤਾਂ ਮਾਨ ਸਾਹਿਬ ਇੱਕ ਗੱਲ ਆ ਕੇ ਕਹਿ ਦੇਣ ਲੋਕਾਂ ਦੇ ਵਿੱਚ ਵੀ ਮੈਂ ਵਾਕਈ ਆਮਕਰ ਦਾ ਮੁੰਡਾ ਪਾਰੀ ਜਿਹੜੀ ਕੁਰਸੀ ਹੈ ਇਹਨੂੰ ਨਾ ਜਗੜਿਆ ਹੋਇਆ ਇਹਨੂੰ ਹੱਥ ਖੜੀਆਂ ਲੱਗੀਆਂ ਹੋਈਆਂ ਅਸੀਂ ਲੋਕਾਂ ਦਾ ਭਲਾ ਇਸ ਕੁਰਸੀ ਦੇ ਵਿੱਚ ਨਹੀਂ ਕਰ ਸਕਦੇ ਪਰ ਤੁਸੀਂ ਆਦੇ ਹੁਣ ਅਸੀਂ ਮੀਟਿੰਗ ਕਰਾ ਦਿਆਂਗੇ ਮਾਨ ਸਾਹਿਬ ਨਾਲ ਮੀਟਿੰਗ ਇਹ ਦਿਨਾਂ ਚ ਤਾਂ ਹੋਣੀ ਨਹੀਂ ਚੋਣਾਂ ਦੇ ਵਿੱਚ ਵਿਜੀ ਨੇ ਤੇ ਜਿਹਦੇ ਘਰੇ ਕੰਨ ਕਹੇ ਨਹੀਂ ਅੱਜ ਦਾਣਾ ਹੈ ਨਹੀਂ ਉਹ ਕਿੱਧਰ ਨੂੰ ਜੰਨਾ ਤੱਕ ਉਹਨਾਂ ਤੱਕ ਇਹ ਗੱਲ ਪਹਚਾਈ ਵੀ ਇਹ ਦੁਬਾਰਾ ਫੇਰ ਪਹਚਾ ਦਾਂਗੇ ਕੋਈ ਨਾ ਉਹਨਾਂ ਦਾ ਵੀ ਮਸਲਾ ਹੱਲ ਹੋਊਗਾ ਅਸੀਂ ਤੁਹਾਡੇ ਨਾਲ ਖੜੇ ਹਾਂ ਤੁਹਾਡੇ ਹੀ ਭਰਾ ਥੋਡੀ ਆਵਾਜ਼ ਬਣ ਕੇ ਗੱਲ ਕਰਾਂਗੇ ਤੁਸੀਂ ਸਾਡੇ ਭਰਾ ਹੈ ਅਸੀਂ ਮੰਨ ਰਹੇ ਹਾਂ ਪਰ ਤੁਸੀਂ ਅੱਜ ਜਦੋਂ ਕੁਰਸੀ ਤੇ ਜਾ ਕੇ ਉਸ ਤੇ ਬਹਿ ਜਾਂਦੇ ਆ ਉਹ ਕੁਰਸੀ ਜਕੜ ਲੈਂਦੀ ਹੈ ਉਹ ਕੁਰਸੀ ਕਾਰਪਟਾਂ ਦੇ ਹੱਕੀ ਚਲੀ ਜਾਂਦੀ ਉਹ ਵਿਸ਼ਵ ਪਰ ਜਦੋਂ ਮੇਰੇ ਕੋਲ ਕੁਰਸੀ ਮੇਰੀ ਤੁਸੀਂ ਮੈਨੂੰ ਇਹ ਸਵਾਲ ਕਰੋਗੇ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ ਅੱਜ ਆ ਮੈਂ ਤੁਹਾਡੇ ਨਾਲ ਵਾਦਾ ਕਰਦਾ ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ ਅੱਜ ਤੁਸੀਂ ਐਮਪੀ ਹੋ ਅਸੀਂ ਮੰਨ ਕੇ ਚੱਲ ਰਹੇ ਹਾਂ ਨਹੀਂ ਨਹੀਂ ਤੁਸੀਂ ਅੱਜ ਟਿਕਟ ਤੇ ਲੜ ਰਹੇ ਹੋ ਸਰਕਾਰ ਦੇ ਵਿੱਚ ਅਸੀਂ ਮੰਨਦੇ ਹਾਂ ਠੀਕ ਹੈ ਅਸੀਂ ਮੰਨਦੇ ਹਾਂ ਇਹ ਤੀਜ ਨੂੰ ਤੁਸੀਂ ਮਾਨ ਸਾਹਿਬ ਨੂੰ ਕਹੋ ਵੀ ਸੱਥਾਂ ਦੇ ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ ਉਹਨਾਂ ਨੂੰ ਮaaf ਜਾਣੀ ਮਿਲਿਆ ਉਹਨਾਂ ਦੇ ਖਾਤੇ ਨਾਲੇ ਮਾਨ ਸਾਹਿਬਤਾ ਦੇ ਖਜ਼ਾਨਾ ਬਹੁਤ ਭਰਿਆ ਪਿਆ ਆਪਣਾ ਤੇ ਖਜ਼ਾਨਾ ਭਰਿਆ ਤਾਂ ਫਿਰ ਵੰਡੋ 1000 ਰੁਪਿਆ ਆਪਾਂ ਬੀਬੀਆਂ ਨਾਲ ਵਾਦਾ ਕੀਤਾ ਸੀ ਉਹ ਨਹੀਂ ਆਇਆ 2500 ਪੈਸਿਆਂ ਦਾ ਵਾਦਾ ਕੀਤਾ ਸੀ ਉਹ ਵੀ ਆਇਆ ਜਿਹੜੇ ਇਹ ਬਾਈ ਜੀ ਵਾਦੇ ਹੁੰਦੇ ਨੇ ਇਹ 5 ਸਾਲ ਨਹੀਂ ਹੁੰਦੇ ਨੇ 1 2 1 2 ਸਾਲ ਲਈ ਤਾਂ ਨਹੀਂ ਹੁੰਦੇ ਨਾ ਅਜੇ 3 ਸਾਲ ਹੋਰ ਪਏ ਐ ਜੇ ਮੇਰੀ ਗੱਲ ਸੁਣੋ ਜੇ ਨਾ ਹੋਇਆ ਅਗਲੀ ਵਾਰੀ ਨਾ ਹੋਇਓ ਬਿਜਲੀ ਵੀ ਮੁਫਤ ਹੋਈ ਹੈ ਕਿੰਨੇ ਵਾਦੇ ਪੂਰੇ ਕੀਤੇ ਤੇ ਜਿਹੜੇ ਕਿਸਾਨ ਰਾਤ ਨੂੰ ਕੋਈ ਪਾਣੀ ਲਾਉਣ ਗਿਆ ਤੇ ਕਿ ਪਹਿਲੀਆਂ ਗਵਰਨਮੈਂਟਾਂ ਨੇ ਕਦੇ ਕੀਤਾ ਸੀਗਾ ਤੇ ਬਾਕੀ ਕਿੰਨਾ ਕੁਝ ਕੀਤਾ ਉਹ ਵੀ ਇੱਕੋ ਇੱਕ ਸਵਾਲ ਹੈ ਇਹ ਸਾਰੀਆਂ ਗੱਲਾਂ ਉੱਥੇ ਹੀ ਮੁੱਕ ਜਾਂਦੀਆਂ ਜੀ ਤੁਸੀਂ ਛੇਤੀ ਅੱਜ ਮ ਸਰਦਾਰ ਭਗਤ ਸਿੰਘ ਦੀ ਸਮਾਰੋਹ ਤੇ ਇਹ ਜੱਤਬੰਦੀ ਦੀ ਨੀਂਹ ਰੱਖੀ ਸੀ ਨਾ ਤੁਰੇ ਸੀ ਭਾਰਤੀ ਜੀ ਬਹੁਤ ਵਧੀਆ ਸੀ ਭਗਤ ਸਿੰਘ ਇੱਕ ਕਾਰਪੇਟ ਘਰਾਣੇ ਦੇ ਖਾਫ ਇੱਕ ਬਹੁਤ ਆਸ਼ੀ ਕੰਪਨੀਆ ਦੇ ਖਾਫ ਸਾਮਰਾਜ ਲਟੇਰਾ ਦੇ ਖਾਫ ਲੜਿਆ ਸੀ ਪਰ ਹੋਇਆ ਕੀ ਹੈ ਆ ਜਦੋਂ ਹੁਣ ਦਾਣਾ ਮੰਡੀਆਂ ਚੱਲਦੀਆਂ ਸੀ ਤੇ ਤੁਸੀਂ ਤੁਸੀਂ ਕਿੰਕਾ ਨਵ ਮਾਰਕੀਟ ਤੇ 26 ਮਾਰਕੀਟ ਕਮੇਟੀਆਂ ਖਾਤਮ ਕਰਤੀਆਂ ਤੇ ਲਗਭਗ 500 ਸੀ ਜਿਹੜੀਆਂ ਪਿੰਡਾਂ ਲਿਆ ਕੋਈ ਫਰਕ ਇਹ ਗੱਲ ਵੱਖ ਹੈ ਵੀ ਕਿਸਾਨਾਂ ਨੇ ਆਪ ਦੇ সিংਹਾਸਣੇ ਨਾਲ ਉਹ ਤੁਹਾਡਾ ਫੈਸਲਾ ਵਾਪਸ ਚਾਉਣਾ ਪਿਆ ਨਹੀਂ ਦੂਟਾਂ ਸੁਣ ਲੈਣੀ ਉਹ ਪਹਿਲਾਂ ਹੀ ਲੈ ਗਿਆ ਸੀ ਜੀ ਨੋਟੀਫਿਕੇਸ਼ਨ ਪਹਿਲਾਂ ਹੀ ਜਾਰੀ ਕਰਤਾ ਸੀ ਕਰਮਜੀਤ ਭਾਈ ਅਜੇ ਵੀ ਨਹੀਂ ਨਹੀਂ 1 ਮਿੰਟ ਸੁਣ ਲਓ ਕੋਈ ਗੱਲ ਬਿਰਤਪਾਲ ਭਾਈ ਲੋਕ ਹੈ ਕੋਈ ਗੱਲ ਨਹੀਂ ਮੈਂ ਤੁਹਾਨੂੰ ਇੱਕ ਸਵਾਲ ਆਦਾ ਤੁਸੀਂ ਇਸ ਚੀਜ਼ ਨੂੰ ਮਾਫਜੇ ਵਾਲੇ ਨੂੰ ਪਾਈਪਲਾਈਨ ਵਾਲੇ ਨੂੰ ਭਾਈ ਹਲਕੇ ਚ ਰਾਨ ਪਹਿਲ ਤੁਸੀਂ ਇਨਾ ਦਿਨਾਂ ਦੇ ਵਿੱਚ ਉਹ ਮਾਫਜਾ ਪਾਓ ਨਹੀਂ ਫਿਰ ਸੰਗਰਸ਼ਾ ਚਾਵਾਂਗੇ ਤੁਸੀਂ ਮਜਬੂਰ ਨਾ ਕਰੋ